ਪੰਜਾਬ ਸਿਵਲ ਮੈਡੀਕਲ ਸਰਵਿਸਜ਼ ਐਸੋਸੀਏਸ਼ਨ ਦੇ ਸੱਦੇ ਉੱਤੇ ਸਰਕਾਰੀ ਹਸਪਤਾਲ ਖੰਨਾ ਵਿਖੇ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ। ਤਾਂ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਨਹੀਂ ਕੀਤਾ ਤਾਂ ਹੋਰ ਵੀ ਸਾਰੇ ਕੰਮ ਜਿਹੜੇ ਕਿ ਠੱਪ ਹੋ ਗਏ ਸੀ। ਇੱਥੋਂ ਤੱਕ ਕਿ ਖੰਨਾ ਵਿਖੇ ਨੈਸ਼ਨਲ ਹਾਈਵੇ ਉੱਤੇ ਬਣੇ ਟਰਾਮਾ ਸੈਂਟਰ ਅੰਦਰ ਵੀ ਮੈਡੀਕਲ ਕੰਮਕਾਜ ਬੰਦ ਰੱਖੇ ਗਏ ਨੇ। ਤਾਂ ਕੇਵਲ ਐਮਰਜੈਂਸੀ ਸੇਵਾਵਾਂ ਚਾਲੂ ਰੱਖੀਆਂ ਗਈਆਂ ਨੇ। ਤਾਂ ਉੱਥੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਮਨਿੰਦਰ ਸਿੰਘ ਭਸੀਨ ਨੇ ਕਿਹਾ ਹੈ ਕਿ ਸੁਰੱਖਿਆ ਨੂੰ ਲੈ ਕੇ ਮੁੱਖ ਮੰਗ ਹੈ ਤੇ ਦੂਜੀ ਮੰਗ ਨਿਯਮਤ ਤੌਰ ਤੇ ਤਨਖਾਹ ਵਧਾਉਣ ਦੀ ਹੈ। ਤੇ ਏਸੀਪੀ ਬੰਦ ਕਰਕੇ ਹੱਕਾਂ ਉੱਤੇ ਡਾਕਾ ਮਾਰਿਆ ਗਿਆ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਡਾਕਟਰ ਸਾਹਿਬ, ਕੀ ਅੱਜ ਜਿਹੜੀ ਹੈਗੀ ਹੈ ਪ੍ਰੋਟੈਸਟ ਕਿਉਂ ਕੀਤਾ ਜਾ ਰਿਹਾ ਸਰ?
ਪੀਸੀਐਮਐਸ ਦਾ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੋਟੈਸਟ ਹੈ। ਇਹਦੇ ਵਿੱਚ ਤਿੰਨ ਮੇਨ ਕਾਰਨ ਹੈ ਜਿਹਦੇ ਕਰਕੇ ਇਹ ਪ੍ਰੋਟੈਸਟ ਹੈ। ਇੱਕ ਤੇ ਮੈਡੀਕਲ ਆਫੀਸਰਸ ਦੀ ਕੀ ਕਹਿੰਦੇ ਭਰਤੀ, ਇੱਕ ਸਿਕਿਉਰਿਟੀ ਦੇ ਪੁਆਇੰਟ ਆਫ View ਦੇ ਨਾਲ ਕੋਈ ਸਿਕਿਉਰਿਟੀ ਗਾਰਡਸ ਨਹੀਂ ਹੈ ਕੋਈ, ਕੀ ਕਹਿੰਦੇ ਮਤਲਬ ਜਿੱਦਾਂ ਫੀਮੇਲ ਡਾਕਟਰ ਸਾਰਿਆਂ ਨੂੰ ਹੀ ਬਹੁਤ ਕੀ ਕਹਿੰਦੇ ਪ੍ਰੋਬਲਮ ਆ ਰਹੀ ਹੈ ਜਿਹੜੀ ਹੈ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ। ਇਸ ਕਰਕੇ ਸਿਕਿਉਰਿਟੀ ਕੀ ਕਹਿੰਦੇ ਹੋਣੀ ਚਾਹੀਦੀ ਹੈ, ਸਾਰੇ ਕੀ ਕਹਿੰਦੇ ਹਸਪੀਟਲਸ ਦੇ ਵਿੱਚ ਪ੍ਰੋਵਾਈਡ ਕਰਨੇ ਚਾਹੀਦੀ ਹੈ, ਕਿਉਂਕਿ ਸਟਾਫ ਪਹਿਲੇ ਹੀ ਬੜਾ ਸ਼ਾਰਟ ਹੈ, ਕਲਾਸ ਫੋਰਸ ਵੀ ਨਹੀਂ ਕੀ ਕਹਿੰਦੇ ਉਹਨੇ ਹੈਗੇ। ਇਸ ਕਰਕੇ ਬੜੀ ਪ੍ਰੋਬਲਮ ਆ ਰਹੀ ਹੈ ਸਿਕਿਉਰਿਟੀ ਦੇ ਪੁਆਇੰਟ ਆਫ View ਦੇ ਨਾਲ। ਥਰਡ ਪੁਆਇੰਟ ਜਿਹੜਾ ਹੈ ਏਸੀਪੀ ਹੈ। ਏਸੀਪੀ ਬੜੀ ਦੇਰ ਤੋਂ ਕੀ ਕਹਿੰਦੇ ਇਹਨਾਂ ਨੇ ਬੰਦ ਕਰ ਦਿੱਤਾ ਹੈਗਾ। A C P, assured career progression, basically ਹਰ ਵੇਲੇ ਕੀ ਕਹਿੰਦੇ ਹੁੰਦਾ ਸੀ ਚਾਰ ਨੌ ਚੌਦਾਂ ਤੇ ਕੀ ਕਹਿੰਦੇ ਜਿਹੜਾ ਇਹ ਇਨਕਰੀਮੈਂਟ ਮਿਲਦੇ ਸੀ, ਜਿਹੜੇ ਕਿ ਇਹਨਾਂ ਨੇ ਪਿੱਛੇ ਕੁਝ ਪੀਰੀਅਡ ਆਫ ਟਾਈਮ ਤੋਂ ਬੰਦ ਕਰ ਦਿੱਤੇ ਆ, ਜਿਹਦੇ ਨਾਲ ਪੇ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈਂਦਾ ਹੈ। ਤੇ ਸਾਰੇ ਕੀ ਕਹਿੰਦੇ ਪੀਸੀਐਮਐਸ ਐਸੋਸੀਏਸ਼ਨ ਦਾ ਬਹੁਤ ਜ਼ਿਆਦਾ ਰੋਸ਼ ਹੈ ਇਸ ਪੁਆਇੰਟ ਤੇ ਕਿ ਵੀ ਜਿਹੜਾ ਹੈ ਜੇ ਤੁਸੀਂ ਪਹਿਲੇ ਅਸ਼ੋਰਡ, ਮਤਲਬ ਕਈ ਜਗ੍ਹਾ ਤੇ ਤਾਂ ਸਾਡੇ ਟਾਈਮ ਦੇ ਵਿੱਚ ਇਸ ਤਰ੍ਹਾਂ ਸੀਗੇ, ਸਾਨੂੰ ਛੇ ਇਨਕਰੀਮੈਂਟ ਮਿਲਦੇ ਸੀ ਔਰ ਸਾਨੂੰ ਇਹ ਕਿਹਾ ਜਾਂਦਾ ਸੀ ਕਿ ਛੇ ਇਨਕਰੀਮੈਂਟ ਤੁਹਾਡੇ ਇਸ ਕਰਕੇ ਬੰਦ ਕਰ ਦਿੱਤੇ ਗਏ ਆ ਕਿ ਜਿਹੜਾ ਹੈ ਤੁਹਾਨੂੰ ਏਸੀਪੀ ਮਿਲ ਰਿਹਾ। ਹੁਣ ਏਸੀਪੀ ਵੀ ਬੰਦ ਕਰ ਦਿੱਤਾ ਤੇ ਉਹਦੇ ਨਾਲ ਪੇ ਦਾ ਬਹੁਤ ਡਿਸਪੈਰਿਟੀ ਹੋ ਰਹੀ ਹੈ ਔਰ ਬਹੁਤ ਪ੍ਰੋਬਲਮ ਹੋ ਰਹੀ ਹੈ। ਤੇ ਕਾਊਂਟਰ ਪਾਰਟ ਜੇ ਹਰਿਆਣੇ ਵਾਲੇ ਦੇਖੋ ਤੇ ਉਹਨਾਂ ਦੀਆਂ ਪੇ ਬਹੁਤ ਜ਼ਿਆਦਾ ਹੈ ਐਸ ਕੰਪੇਅਰ ਟੂ ਕੀ ਕਹਿੰਦੇ ਪੰਜਾਬ, ਤੇ ਏਸੀਪੀ ਰੀਸਟੋਰ ਹੋਣਾ ਚਾਹੀਦਾ। ਇਹ ਸਾਡੀਆਂ ਮੇਨ ਕੀ ਕਹਿੰਦੇ ਜਿਹੜੀਆਂ ਮੰਗਾਂ ਹੈ, ਜਿਹਦੇ ਵਿੱਚ ਜਿਹਦੇ ਕਰਕੇ ਪੀਸੀਐਮਐਸ ਵੱਲੋਂ ਅੱਜ ਅੱਠ ਤੋਂ ਗਿਆਰਾਂ ਜਿਹੜਾ ਹੈ ਬੰਦ ਕਰਨ ਦਾ ਜਿਹੜਾ ਕਿਹਾ ਗਿਆ।
ਐਮਰਜੈਂਸੀ ਸੇਵਾਵਾਂ ਉਹ ਪੂਰੀਆਂ
ਐਮਰਜੈਂਸੀ ਸੇਵਾਵਾਂ ਚੱਲ ਰਹੀਆਂ, ਮਤਲਬ ਡਿਲੀਵਰੀ ਰਿਲੇਟਡ ਚੱਲ ਰਹੀਆਂ ਜਾਂ ਕੋਈ ਆਰਥੋ ਦੇ ਜਿੱਦਾਂ ਕਿ ਕਹਿੰਦੇ ਕੋਈ ਆਉਂਦੇ ਆ ਕਿ ਵੀ ਇੰਜਰੀਜ਼ ਆਉਂਦੀਆਂ, ਉਹਦੇ ਵਿੱਚ ਕੀ ਕਹਿੰਦੇ ਚੱਲ ਰਿਹਾ। ਬਾਕੀ ਪਾਰਟ ਕੀ ਕਹਿੰਦੇ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਤੇ ਐਮਸੀਐਚ ਸੇਵਾਵਾਂ ਚੱਲ ਰਹੀਆਂ ਨੇ।
ਤੇ ਜਿੱਦਾਂ ਵੀ ਅੱਜ ਤੁਹਾਡੇ ਵੱਲੋਂ ਸਟ੍ਰਾਈਕ ਦੀ ਕਾਲ ਦਿੱਤੀ ਗਈ ਆ, ਅਗਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਡਿਮਾਂਡਸ ਪੂਰੀਆਂ ਨਹੀਂ ਹੁੰਦੀਆਂ, ਫਿਰ ਕੀ ਅੱਗੇ ਕੀ ਸੰਘਰਸ਼ ਨਿਕਲੇਗਾ?
ਇਹ ਫਿਰ ਜਿਹੜੀ ਹੈਗੀ ਆ ਵਧੇਗੀ ਸਟ੍ਰਾਈਕ ਜਿਹੜੀ ਆ, ਇਨਡੈਫੀਨਿਟ ਹੋਏਗੀ ਸਟ੍ਰਾਈਕ ਜਿਹੜੀ ਹੈਗੀ ਆ।
ਹੂੰ।
ਮਤਲਬ ਸਟੇਟ ਪ੍ਰੈਜ਼ੀਡੈਂਟ ਵੱਲੋਂ ਇਹ ਕਿਹਾ ਗਿਆ ਕਿ ਵੀ ਜੇ ਇਨ ਕੇਸ ਨਹੀਂ ਹੈ ਫਿਰ ਇੰਟੈਂਸੀਫਾਈ ਕਰਾਂਗੇ ਜਿਹੜੀ ਹੈਗੀ ਆ ਆਪਣੀ ਸਟ੍ਰਾਈਕ।